ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹਲਾ ਪੰਜਵਾਂ। ਤੂੰ ਵਡ ਦਾਤਾ ਅੰਤਰਜਾਮੀ, ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ। ਮੇਰੇ ਪ੍ਰਭ ਪ੍ਰੀਤਮ ਨਾਮ ਆਧਾਰਾ, ਹਉ ਸੁਣ ਸੁਣ ਜੀਵਾ ਨਾਮ ਤੁਮਾਰਾ। ਰਹਾਉ। ਤੇਰੇ ਸਰਣ ਸਤਿਗੁਰ ਮੇਰੇ ਪੂਰੇ, ਮਨ ਨਿਰਮਲ ਹੋਏ ਸੰਤਾਂ ਧੂਰੇ। ਚਰਨ ਕਮਲ ਹਿਰਦੈ ਉਰ ਧਾਰੇ, ਤੇਰੇ ਦਰਸ਼ਨ ਕਉ ਜਾਈ ਬਲਿਹਾਰੇ। ਕਰ ਕਿਰਪਾ ਤੇਰੇ ਗੁਣ ਗਾਵਾਂ, ਨਾਨਕ ਨਾਮ ਜਪਤ ਸੁਖ ਪਾਵਾਂ। ਤੂੰ ਵਡ ਦਾਤਾ ਅੰਤਰਜਾਮੀ, ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ। ਮੇਰੇ ਪ੍ਰਭ ਪ੍ਰੀਤਮ ਨਾਮ ਆਧਾਰਾ, ਹਉ ਸੁਣ ਸੁਣ ਜੀਵਾ ਨਾਮ ਤੁਮਾਰਾ। ਰਹਾਉ। ਤੇਰੇ ਸਰਣ ਸਤਿਗੁਰ ਮੇਰੇ ਪੂਰੇ, ਮਨ ਨਿਰਮਲ ਹੋਏ ਸੰਤਾਂ ਧੂਰੇ। ਚਰਨ ਕਮਲ ਹਿਰਦੈ ਉਰ ਧਾਰੇ, ਤੇਰੇ ਦਰਸ਼ਨ ਕਉ ਜਾਈ ਬਲਿਹਾਰੇ। ਕਰ ਕਿਰਪਾ ਤੇਰੇ ਗੁਣ ਗਾਵਾਂ, ਨਾਨਕ ਨਾਮ ਜਪਤ ਸੁਖ ਪਾਵਾਂ। ਤੂੰ ਵਡ ਦਾਤਾ ਅੰਤਰਜਾਮੀ, ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ। ਮੇਰੇ ਪ੍ਰਭ ਪ੍ਰੀਤਮ ਨਾਮ ਆਧਾਰਾ, ਹਉ ਸੁਣ ਸੁਣ ਜੀਵਾ ਨਾਮ ਤੁਮਾਰਾ। ਰਹਾਉ। ਤੇਰੇ ਸਰਣ ਸਤਿਗੁਰ ਮੇਰੇ ਪੂਰੇ, ਮਨ ਨਿਰਮਲ ਹੋਏ ਸੰਤਾਂ ਧੂਰੇ। ਚਰਨ ਕਮਲ ਹਿਰਦੈ ਉਰ ਧਾਰੇ, ਤੇਰੇ ਦਰਸ਼ਨ ਕਉ ਜਾਈ ਬਲਿਹਾਰੇ। ਕਰ ਕਿਰਪਾ ਤੇਰੇ ਗੁਣ ਗਾਵਾਂ, ਨਾਨਕ ਨਾਮ ਜਪਤ ਸੁਖ ਪਾਵਾਂ। ਤੂੰ ਵਡ ਦਾਤਾ ਅੰਤਰਜਾਮੀ, ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ। ਮੇਰੇ ਪ੍ਰਭ ਪ੍ਰੀਤਮ ਨਾਮ ਆਧਾਰਾ, ਹਉ ਸੁਣ ਸੁਣ ਜੀਵਾ ਨਾਮ ਤੁਮਾਰਾ। ਰਹਾਉ। ਤੇਰੇ ਸਰਣ ਸਤਿਗੁਰ ਮੇਰੇ ਪੂਰੇ, ਮਨ ਨਿਰਮਲ ਹੋਏ ਸੰਤਾਂ ਧੂਰੇ। ਚਰਨ ਕਮਲ ਹਿਰਦੈ ਉਰ ਧਾਰੇ, ਤੇਰੇ ਦਰਸ਼ਨ ਕਉ ਜਾਈ ਬਲਿਹਾਰੇ। ਕਰ ਕਿਰਪਾ ਤੇਰੇ ਗੁਣ ਗਾਵਾਂ, ਨਾਨਕ ਨਾਮ ਜਪਤ ਸੁਖ ਪਾਵਾਂ। ਤੂੰ ਵਡ ਦਾਤਾ ਅੰਤਰਜਾਮੀ, ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ। ਮੇਰੇ ਪ੍ਰਭ ਪ੍ਰੀਤਮ ਨਾਮ ਆਧਾਰਾ, ਹਉ ਸੁਣ ਸੁਣ ਜੀਵਾ ਨਾਮ ਤੁਮਾਰਾ। ਰਹਾਉ। ਤੇਰੇ ਸਰਣ ਸਤਿਗੁਰ ਮੇਰੇ ਪੂਰੇ, ਮਨ ਨਿਰਮਲ ਹੋਏ ਸੰਤਾਂ ਧੂਰੇ। ਚਰਨ ਕਮਲ ਹਿਰਦੈ ਉਰ ਧਾਰੇ, ਤੇਰੇ ਦਰਸ਼ਨ ਕਉ ਜਾਈ ਬਲਿਹਾਰੇ। ਕਰ ਕਿਰਪਾ ਤੇਰੇ ਗੁਣ ਗਾਵਾਂ, ਨਾਨਕ ਨਾਮ ਜਪਤ ਸੁਖ ਪਾਵਾਂ। ਤੂੰ ਵਡ ਦਾਤਾ ਅੰਤਰਜਾਮੀ, ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ। ਮੇਰੇ ਪ੍ਰਭ ਪ੍ਰੀਤਮ ਨਾਮ ਆਧਾਰਾ, ਹਉ ਸੁਣ ਸੁਣ ਜੀਵਾ ਨਾਮ ਤੁਮਾਰਾ। ਰਹਾਉ। ਤੇਰੇ ਸਰਣ ਸਤਿਗੁਰ ਮੇਰੇ ਪੂਰੇ, ਮਨ ਨਿਰਮਲ ਹੋਏ ਸੰਤਾਂ ਧੂਰੇ। ਚਰਨ ਕਮਲ ਹਿਰਦੈ ਉਰ ਧਾਰੇ, ਤੇਰੇ ਦਰਸ਼ਨ ਕਉ ਜਾਈ ਬਲਿਹਾਰੇ। ਕਰ ਕਿਰਪਾ ਤੇਰੇ ਗੁਣ ਗਾਵਾਂ, ਨਾਨਕ ਨਾਮ ਜਪਤ ਸੁਖ ਪਾਵਾਂ। ਤੂੰ ਵਡ ਦਾਤਾ ਅੰਤਰਜਾਮੀ, ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ। ਮੇਰੇ ਪ੍ਰਭ ਪ੍ਰੀਤਮ ਨਾਮ ਆਧਾਰਾ, ਹਉ ਸੁਣ ਸੁਣ ਜੀਵਾ ਨਾਮ ਤੁਮਾਰਾ। ਰਹਾਉ। ਤੇਰੇ ਸਰਣ ਸਤਿਗੁਰ ਮੇਰੇ ਪੂਰੇ, ਮਨ ਨਿਰਮਲ ਹੋਏ ਸੰਤਾਂ ਧੂਰੇ। ਚਰਨ ਕਮਲ ਹਿਰਦੈ ਉਰ ਧਾਰੇ, ਤੇਰੇ ਦਰਸ਼ਨ ਕਉ ਜਾਈ ਬਲਿਹਾਰੇ। ਕਰ ਕਿਰਪਾ ਤੇਰੇ ਗੁਣ ਗਾਵਾਂ, ਨਾਨਕ ਨਾਮ ਜਪਤ ਸੁਖ ਪਾਵਾਂ। ਤੂੰ ਵਡ ਦਾਤਾ ਅੰਤਰਜਾਮੀ, ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ। ਮੇਰੇ ਪ੍ਰਭ ਪ੍ਰੀਤਮ ਨਾਮ ਆਧਾਰਾ, ਹਉ ਸੁਣ ਸੁਣ ਜੀਵਾ ਨਾਮ ਤੁਮਾਰਾ। ਰਹਾਉ। ਤੇਰੇ ਸਰਣ ਸਤਿਗੁਰ ਮੇਰੇ ਪੂਰੇ, ਮਨ ਨਿਰਮਲ ਹੋਏ ਸੰਤਾਂ ਧੂਰੇ। ਚਰਨ ਕਮਲ ਹਿਰਦੈ ਉਰ ਧਾਰੇ, ਤੇਰੇ ਦਰਸ਼ਨ ਕਉ ਜਾਈ ਬਲਿਹਾਰੇ। ਕਰ ਕਿਰਪਾ ਤੇਰੇ ਗੁਣ ਗਾਵਾਂ, ਨਾਨਕ ਨਾਮ ਜਪਤ ਸੁਖ ਪਾਵਾਂ। ਤੂੰ ਵਡ ਦਾਤਾ ਅੰਤਰਜਾਮੀ, ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ। ਮੇਰੇ ਪ੍ਰਭ ਪ੍ਰੀਤਮ ਨਾਮ ਆਧਾਰਾ, ਹਉ ਸੁਣ ਸੁਣ ਜੀਵਾ ਨਾਮ ਤੁਮਾਰਾ। ਰਹਾਉ। ਤੇਰੇ ਸਰਣ ਸਤਿਗੁਰ ਮੇਰੇ ਪੂਰੇ, ਮਨ ਨਿਰਮਲ ਹੋਏ ਸੰਤਾਂ ਧੂਰੇ। ਚਰਨ ਕਮਲ ਹਿਰਦੈ ਉਰ ਧਾਰੇ, ਤੇਰੇ ਦਰਸ਼ਨ ਕਉ ਜਾਈ ਬਲਿਹਾਰੇ। ਕਰ ਕਿਰਪਾ ਤੇਰੇ ਗੁਣ ਗਾਵਾਂ, ਨਾਨਕ ਨਾਮ ਜਪਤ ਸੁਖ ਪਾਵਾਂ। ਤੂੰ ਵਡ ਦਾਤਾ ਅੰਤਰਜਾਮੀ, ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ। ਮੇਰੇ ਪ੍ਰਭ ਪ੍ਰੀਤਮ ਨਾਮ ਆਧਾਰਾ, ਹਉ ਸੁਣ ਸੁਣ ਜੀਵਾ ਨਾਮ ਤੁਮਾਰਾ। ਰਹਾਉ। ਤੇਰੇ ਸਰਣ ਸਤਿਗੁਰ ਮੇਰੇ ਪੂਰੇ, ਮਨ ਨਿਰਮਲ ਹੋਏ ਸੰਤਾਂ ਧੂਰੇ। ਚਰਨ ਕਮਲ ਹਿਰਦੈ ਉਰ ਧਾਰੇ, ਤੇਰੇ ਦਰਸ਼ਨ ਕਉ ਜਾਈ ਬਲਿਹਾਰੇ। ਕਰ ਕਿਰਪਾ ਤੇਰੇ ਗੁਣ ਗਾਵਾਂ, ਨਾਨਕ ਨਾਮ ਜਪਤ ਸੁਖ ਪਾਵਾਂ। ਤੂੰ ਵਡ ਦਾਤਾ ਅੰਤਰਜਾਮੀ, ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ। ਮੇਰੇ ਪ੍ਰਭ ਪ੍ਰੀਤਮ ਨਾਮ ਆਧਾਰਾ, ਹਉ ਸੁਣ ਸੁਣ ਜੀਵਾ ਨਾਮ ਤੁਮਾਰਾ। ਰਹਾਉ। ਤੇਰੇ ਸਰਣ ਸਤਿਗੁਰ ਮੇਰੇ ਪੂਰੇ, ਮਨ ਨਿਰਮਲ ਹੋਏ ਸੰਤਾਂ ਧੂਰੇ। ਚਰਨ ਕਮਲ ਹਿਰਦੈ ਉਰ ਧਾਰੇ।
ਤੇਰੇ ਦਰਸ਼ਨ ਕਉ ਜਾਈ ਬਲਿਹਾਰੇ, ਕਰ ਕਿਰਪਾ ਤੇਰੇ ਗੁਣ ਗਾਵਾਂ। ਨਾਨਕ ਨਾਮ ਜਪਤ ਸੁਖ ਪਾਵਾਂ। ਤੂੰ ਵਡ ਦਾਤਾ ਅੰਤਰਜਾਮੀ, ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ। ਮੇਰੇ ਪ੍ਰਭ ਪ੍ਰੀਤਮ ਨਾਮ ਆਧਾਰਾ, ਹਉ ਸੁਣ ਸੁਣ ਜੀਵਾ ਨਾਮ ਤੁਮਾਰਾ। ਰਹਾਉ। ਤੇਰੇ ਸਰਣ ਸਤਿਗੁਰ ਮੇਰੇ ਪੂਰੇ, ਮਨ ਨਿਰਮਲ ਹੋਏ ਸੰਤਾਂ ਧੂਰੇ। ਚਰਨ ਕਮਲ ਹਿਰਦੈ ਉਰ ਧਾਰੇ, ਤੇਰੇ ਦਰਸ਼ਨ ਕਉ ਜਾਈ ਬਲਿਹਾਰੇ, ਕਰ ਕਿਰਪਾ ਤੇਰੇ ਗੁਣ ਗਾਵਾਂ। ਨਾਨਕ ਨਾਮ ਜਪਤ ਸੁਖ ਪਾਵਾਂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।